ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Daily new recipe ਦੇ ਵਿੱਚ। ਅੱਜ ਮੈਂ ਬਣਾ ਰਹੀ ਸੀ ਪਾਲਕ ਦੀ ਸਬਜ਼ੀ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਏ। ਤੇ ਆਹ ਪਾਲਕ ਮੈਂ ਬਰੀਕ ਬਰੀਕ ਕੱਟੀ ਹੈ। ਇਹ ਪਾਲਕ ਮੈਂ ਆਪਣੇ ਘਰ ਤੋਂ ਹੀ ਤੋੜੀ ਸੀਗੀ, ਫਰੈਸ਼, ਬਿਲਕੁਲ ਫਰੈਸ਼। ਤੇ ਆਲੂ ਹੈ ਬਰੀਕ ਕੱਟੇ ਹੋਏ, ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ। ਠੀਕ ਹੈ ਜੀ। ਹੁਣ ਤੇ ਸੀਜ਼ਨ ਹੈ ਵਿੰਟਰ ਦਾ, ਆਪਾਂ ਆਲੂ ਮੇਥੀ, ਆਲੂ ਪਾਲਕ, ਇਹ ਸਬਜ਼ੀਆਂ ਬੜੀਆਂ ਸਵਾਦ ਲੱਗਦੀਆਂ ਔਰ ਪਾਲਕ 'ਚ ਤਾਂ ਵੈਸੇ ਹੀ ਬਹੁਤ ਸਾਰਾ ਆਇਰਨ ਹੁੰਦਾ। ਸੋ ਆਪਾਂ ਹੁਣ ਸਬਜ਼ੀ ਬਣਾਵਾਂਗੇ। ਤੇਲ ਮੈਂ ਗਰਮ ਕਰ ਲਿਆ ਚੰਗੀ ਤਰ੍ਹਾਂ ਨਾਲ ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਲਸਣ। ਲਸਣ ਮੈਂ ਪਾਤਾ ਇਹਦੇ 'ਚ। ਹੁਣ ਆਪਾਂ ਇਹਦੇ 'ਚ ਪਾਵਾਂਗੇ ਅਦਰਕ ਤੇ ਪਿਆਜ਼। ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹਾ ਭੁੰਨ ਲਾਂਗੇ, ਉਸ ਤੋਂ ਬਾਅਦ ਆਪਾਂ ਇਹਦੇ 'ਚ ਪਿਆਜ਼ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ 'ਚ ਪਿਆਜ਼ ਪਾ ਦਾਂਗੇ। ਆ ਮੈਂ ਪਿਆਜ਼ ਪਾਤੇ ਇਹਦੇ 'ਚ। ਇਹਦੇ ਨਾਲ ਹੀ ਆਪਾਂ ਇਹਦੇ 'ਚ ਨਮਕ ਪਾ ਦਾਂਗੇ, ਕਿਉਂਕਿ ਪਿਆਜ਼ ਜਿਹੜੇ ਆ ਜਲਦੀ ਪਿੰਕ ਹੋ ਜਾਣਗੇ। ਇੱਕ ਚਮਚ ਨਮਕ ਮੈਂ ਇਹਦੇ 'ਚ ਪਾਤਾ ਤੇ ਇਹਦੇ ਜਿਹੜੇ ਪਿਆਜ਼ ਆ ਉਹ ਜਲਦੀ ਪਿੰਕ ਪਿੰਕ ਹੋ ਜਾਣਗੇ। ਆਹ ਦੇਖੋ, ਆਪਣੇ ਪਿਆਜ਼ ਭੁੰਨ ਹੋ ਰਹੇ ਆ ਚੰਗੀ ਤਰ੍ਹਾਂ ਨਾਲ। ਜਦੋਂ ਵੀ ਆਪਾਂ ਪਿਆਜ਼ ਪਾਉਂਦੇ ਹਾਂ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਨਮਕ ਜ਼ਰੂਰ ਐਡ ਕਰੋ ਨਾਲ ਹੀ, ਫਿਰ ਇਹ ਜਲਦੀ ਜਿਹੜੇ ਆ ਪਿੰਕ ਹੋ ਜਾਂਦੇ ਆ, ਜ਼ਿਆਦਾ ਟਾਈਮ ਨਹੀਂ ਲੈਂਦੇ। ਲੋ ਜੀ, ਹੁਣ ਆਪਾਂ ਇਹਦੇ 'ਚ ਨਾ ਇਹ ਹਰੀ ਮਿਰਚ ਔਰ ਥੋੜ੍ਹੀ ਜਿਹੀ ਮੈਂ ਸੁੱਕੀ ਮੇਥੀ ਵੀ ਲੈ ਲਈ, ਇਹ ਵੀ ਆਪਾਂ ਵਿੱਚ ਪਾ ਲਾਂਗੇ, ਫਿਰ ਇਹਦੀ ਖੁਸ਼ਬੂ ਜਿਹੜੀ ਬੜੀ ਸੋਹਣੀ ਆਉਂਦੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਇੱਦਾਂ ਇੱਦਾਂ ਇਹਨੂੰ ਹਿਲਾਵਾਂਗੇ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਆਪਣੇ ਹਲਦੀ ਤੇ ਲਾਲ ਮਿਰਚ। ਮੈਂ ਥੋੜ੍ਹੀ ਪਾਉਂਗੀ ਕਿਉਂਕਿ ਮੈਂ ਹਰੀ ਮਿਰਚ ਆਲਰੇਡੀ ਪਾ ਚੁੱਕੀ ਹਾਂ ਇਹਦੇ 'ਚ, ਇਸ ਕਰਕੇ ਲਾਲ ਮਿਰਚ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਾਂਗੇ। ਕੋਈ ਤੇਜ਼ ਖਾਂਦਾ ਤੇਜ਼ ਪਾ ਸਕਦਾ, ਘੱਟ ਖਾਂਦੇ ਹੋ ਘੱਟ ਪਾ ਲਓ।
ਆਹ ਦੇਖੋ, ਇਹ 'ਚ ਮੈਂ ਇੱਕ ਚਮਚ ਹਲਦੀ ਪਾਉਂਗੀ, ਜ਼ਿਆਦਾ ਨਹੀਂ, ਸਿਰਫ ਇੱਕ ਚਮਚ, ਥੋੜ੍ਹੀ ਜਿਹੀ ਲਾਲ ਮਿਰਚ। ਇਹਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਇਹਦੇ 'ਚ ਆਪਾਂ ਸਿਰਫ ਇੰਨਾ ਧਿਆਨ ਰੱਖਣਾ, ਆਲੂ ਪਾਲਕ ਇਕੱਠੇ ਨਹੀਂ ਪਾਉਣੇ। ਪਹਿਲਾਂ ਅਸੀਂ ਆਲੂ ਪਾਵਾਂਗੇ, ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ, ਥੋੜ੍ਹਾ ਟਾਈਮ, 3-4 ਮਿੰਟ। ਆਹ ਦੇਖੋ ਜੀ, ਇੱਦਾਂ ਇਹਨੂੰ ਮਿਕਸ ਕਰ ਲੈਣਾ ਆਪਾਂ। ਇਹ ਮਸਾਲਾ ਨਾ ਥੱਲੇ ਨਾ ਲੱਗੇ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ। ਇਸ ਤਰ੍ਹਾਂ। ਹੁਣ ਇਹਨੂੰ 2-4 ਮਿੰਟ ਇੱਦਾਂ ਹੀ ਆਪਾਂ ਰਹਿਣ ਦੇਣਾ, ਇੱਦਾਂ ਇਹਨੂੰ ਢੱਕ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ 'ਚ ਇਹ ਪਾਲਕ ਜਿਹੜੀ ਮੇਰੀ ਹੈ ਕੱਟੀ ਹੋਈ, ਇਹ ਥੋੜ੍ਹੀ ਥੋੜ੍ਹੀ ਪਾਈ ਜਾਣੀ ਆਪਾਂ ਨੇ ਇੱਦਾਂ। ਤੇ ਇਹਨੂੰ ਹਿਲਾਉਂਦੇ ਜਾਣਾ ਇਸ ਇਹਦੇ 'ਚ ਤੁਸੀਂ ਟਮਾਟਰ ਵੀ ਐਡ ਕਰ ਸਕਦੇ ਹੋ ਅਗਰ ਕਰਨਾ ਹੋਵੇ ਤਾਂ। ਮੈਂ ਨਹੀਂ ਕੀਤਾ, ਪਰ ਅਗਰ ਤੁਹਾਡੀ ਚੋਇਸ ਹੈ ਤਾਂ ਤੁਸੀਂ ਕਰ ਸਕਦੇ ਹੋ। ਇੱਦਾਂ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ। ਠੀਕ ਹੈ ਜੀ। ਇਹਨੂੰ ਹੁਣ ਆਪਾਂ ਬਿਲਕੁਲ ਲੋ ਫਲੇਮ ਤੇ ਰੱਖਣਾ ਤੇ ਕੁਝ ਟਾਈਮ ਬਾਅਦ ਸਾਡੀ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਣੀ ਹੈ। ਸੋ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਲੱਗੀ, ਜ਼ਰੂਰ ਦੱਸਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।